ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ Video ਵਾਇਰਲ ਹੋਣ ਤੋਂ ਬਾਅਦ ਹਜੇ ਵਿਵਾਦ ਜਾਰੀ ਹੈ ਤੇ ਉੱਥੇ ਹੀ ਹੁਣ ਧਾਰਮਿਕ ਕਾਰਵਾਈ ਦੀ ਮੰਗ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਸਵਾਲ ਵਿਰਸਾ ਸਿੰਘ ਵਲਟੋਹਾ ਨੇ ਉਠਾਏ ਨੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਇੱਕ ਹੁਣ ਫੇਰ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਹੈ ਕਿ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬੇਨਤੀ ਰੂਪੀ ਸਵਾਲ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੱਸਣ ਦੀ ਕਿਰਪਾਲਤਾ ਕਰਨਗੇ, ਤਖਤ ਸਾਹਿਬਾਨਾਂ ਦੇ ਜਥੇਦਾਰ ਵੱਲੋਂ ਗਾਲਾਂ ਦੀ ਵਰਤੋਂ ਕਰਨਾ ਕੀ ਗੁਰਮਤ ਦੇ ਅਨੁਕੂਲ ਹੈ? ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸਪਸ਼ਟ ਕਰਨ ਕਿ ਉਹ ਗੁਰਸਿੱਖ ਨਹੀਂ ਕਿ ਮਲਵਈ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਜੀ, ਗੁਰਮਤ ਦੇ ਅਨੁਸਾਰ ਤਾਂ ਤਖਤ ਸਾਹਿਬ ਦੀ ਸੇਵਾ ਗੁਰਸਿੱਖ ਹੀ ਕਰ ਸਕਦਾ ਹੈ, ਨਾ ਕਿ ਕੋਈ ਮਲਵਈ, ਮਝੈਲ ਜਾਂ ਦੁਆਬੀਆ ਜਾਂ ਲਾਹੌਰੀਆ। ਗਿਆਨੀ ਹਰਪ੍ਰੀਤ ਸਿੰਘ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਮਰਿਆਦਾ ਅਨੁਸਾਰ ਨਿਰੰਤਰ ਚੱਲੇ ਚੱਲ ਰਹੇ ਕੀਰਤਨ ਨੂੰ ਬੰਦ ਕਰਾ ਕੇ ਕੇਵਲ ਨਿੱਜੀ ਬਚਨ ਕਰਕੇ ਕੀ ਮਰਿਆਦਾ ਦੀ ਉਲੰਘਣਾ ਨਹੀਂ? ਤੇ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਆਪਣਾ ਪੱਖ ਰੱਖਣ ਦੇ ਲਈ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਨੂੰ ਆਪਣੇ ਅੱਗੇ ਖੜਾ ਕਰਕੇ ਮਾਈਕ ਤੇ ਆਪਣਾ ਨਿੱਜੀ ਭਾਸ਼ਣ ਦੇ ਕੇ ਮਰਿਆਦਾ ਦੀ ਉਲੰਘਣਾ ਨਹੀਂ ਕੀਤੀ? ਸਤਿਕਾਰਯੋਗ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਜੀਓ, ਤੁਸਾਂ ਸੋਲਾਂ ਅਕਤੂਬਰ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਹਦੂਦ ਅੰਦਰ ਬੈਠ ਕੇ ਝੂਠ ਬੋਲਦੇ ਆ ਮੇਰੇ ਉੱਪਰ ਆਧਾਰਨ ਹੀ ਜਿਹੜੇ ਕਿ ਝੂਠ ਦੋਸ਼ ਲਗਾਏ ਨੇ। ਤੇ ਵਿਰਸਾ ਸਿੰਘ ਵਲਟੋਹਾ ਨੇ ਜਿਹੜਾ ਕਿ ਕਿਹਾ, ਉਹਨਾਂ ਨੇ ਕਿਹਾ ਕਿ ਵਿਰਸਾ ਸਿੰਘ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਨੇ, ਵਿਰਸਾ ਸਿੰਘ ਨੇ ਮੇਰੀਆਂ ਜਾਤਾਂ ਬਾਰੇ ਗੱਲਾਂ ਕੀਤੀਆਂ ਨੇ, ਵਿਰਸਾ ਸਿੰਘ ਨੇ ਮੇਰੀਆਂ ਬੱਚੀਆਂ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਆ। ਤੁਸਾਂ ਮੇਰੇ ਉੱਤੇ ਹੋਰ ਵੀ ਗੰਭੀਰ ਦੋਸ਼ ਲਾਉਂਦਿਆਂ ਰੋਕੇ ਅਸਤੀਫੇ ਦਾ ਡਰਾਮਾ, ਵੱਡਾ ਡਰਾਮਾ ਕਰਦਿਆਂ Video ਅਪਲੋਡ ਕੀਤੀ, ਜਿਸ Video ਨੇ ਤਰਥੱਲੀ ਮਚਾ ਦਿੱਤੀ। ਤੁਸੀਂ ਆਪਣੇ ਡਰਾਮੇ 'ਚ ਪੂਰੀ ਤਰ੍ਹਾਂ ਕਾਮਯਾਬ ਰਹੇ। ਸੋਸ਼ਲ ਮੀਡੀਆ ਤੇ ਮੈਨੂੰ ਤੇ ਮੇਰੇ ਪਰਿਵਾਰ 'ਚ ਵੱਡੇ ਪੱਧਰ ਤੇ ਟਰੋਲਿੰਗ ਦਾ ਸ਼ਿਕਾਰ ਹੋਣਾ ਪਿਆ। ਮੈਂ ਸੋਲਾਂ ਅਕਤੂਬਰ ਨੂੰ ਹੀ Video ਪਾ ਕੇ ਸਪਸ਼ਟ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਝੂਠ ਬੋਲ ਰਹੇ ਨੇ। ਮੈਂ ਆਪਣੀ Video ਵਿੱਚ ਤੁਹਾਡੇ ਕੋਲੋਂ ਲਾਏ ਦੋਸ਼ਾਂ ਦੇ ਸਬੂਤਾਂ ਦੀ ਮੰਗ ਕੀਤੀ। ਸਬੂਤਾਂ ਦੀ ਮੰਗ ਮੈਂ ਲਗਾਤਾਰ ਕਰਦਾ ਰਿਹਾ ਤੇ ਅੱਜ ਤੱਕ ਕਰ ਰਿਹਾ ਹਾਂ। ਮੈਂ ਉਨੱਤੀ ਅਕਤੂਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਥੱਲੇ ਖੜ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਬੇਨਤੀ ਕਰਦਾ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਮੇਰੇ ਤੇ ਝੂਠੇ ਦੋਸ਼ ਲਾਏ ਨੇ ਤੇ ਜਿਨ੍ਹਾਂ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਹੁਤ ਪੀੜਾ ਦਿੱਤੀ ਹੈ। ਜੇ ਗਿਆਨੀ ਹਰਪ੍ਰੀਤ ਸਿੰਘ ਕੋਲ ਕੋਈ ਸਬੂਤ ਹੈ ਤਾਂ ਗੁਰੂ ਪੰਥ ਦੀ ਕਚਹਿਰੀ 'ਚ ਪੇਸ਼ ਕਰਨ, ਨਹੀਂ ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਜੀ ਸਿੱਖ ਕੌਮ ਨੂੰ ਗੁੰਮਰਾਹ ਕਰਨ, ਝੂਠ ਬੋਲਣ ਤੇ ਝੂਠ ਬੋਲ ਕੇ ਸਿੱਖ ਕੌਮ ਵਿੱਚ ਭੜਕਾਹਟ ਪੈਦਾ ਕਰਨ ਦੇ ਲਈ ਗੁਰੂ ਪੰਥ ਤੋਂ ਇਸ ਗੁਨਾਹ ਦੇ ਲਈ ਮਾਫੀ ਮੰਗਣ ਤੇ ਇਸ ਗੁਨਾਹ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਜੀ ਵਿਰੁੱਧ ਮਰਿਆਦਾ ਅਨੁਸਾਰ ਧਾਰਮਿਕ ਕਾਰਵਾਈ ਕੀਤੀ ਜਾਵੇ। ਕਿ ਤੁਸੀਂ ਸੋਲਾਂ ਅਕਤੂਬਰ ਨੂੰ ਮੇਰੇ ਤੇ ਲਾਏ ਦੋਸ਼ਾਂ ਦੇ ਸਬੂਤ ਪੇਸ਼ ਕਰੋਗੇ ਜਾਂ ਫਿਰ ਝੂਠੇ ਦੋਸ਼ ਦੇ ਲਈ ਲਾਉਣ ਦੇ ਲਈ ਜਿਹੜਾ ਕਿ ਗੁਰੂ ਪੰਥ ਕੋਲੋਂ ਮਾਫੀ ਕਦੋਂ ਮੰਗੋਗੇ? ਤੇ ਦੱਸ ਦਈਏ ਕਿ ਪੋਸਟ ਵਿਰਸਾ ਸਿੰਘ ਵਲਟੋਹਾ ਨੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਇੱਕ ਵਾਰ ਫਿਰ ਤੋਂ ਉਹਨਾਂ ਨੇ ਜਿਹੜਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਪਲਟਵਾਰ ਕੀਤਾ। ਕੁਝ ਸਵਾਲ ਫਿਰ ਤੋਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਉਹਨਾਂ ਨੇ ਖੜੇ ਕਰ ਦਿੱਤੇ ਨੇ ਤੇ ਕੱਲ ਉਹਨਾਂ ਦੀ ਇੱਕ Video ਜਿਹੜੀ ਕਿ ਕਾਫੀ ਕਲਿੱਪ ਵਾਇਰਲ ਹੋਇਆ ਤੇ ਇਹ ਸਤਾਈ ਸਕਿੰਟ ਦਾ ਜਿਹੜਾ ਕਲਿੱਪ ਆ ਕਾਫੀ ਵਾਇਰਲ ਹੋ ਰਿਹਾ ਤੇ ਜਿਸ ਤੋਂ ਬਾਅਦ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਗਾਲੀ ਗਲੋਚ ਕੀਤੀ, ਸਾਲਿਓ ਸ਼ਬਦ ਦਾ ਜਿਹੜਾ ਕਿ ਇਸਤੇਮਾਲ ਕੀਤਾ ਤੇ ਜਿਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜਿਹੜਾ ਕਿ ਸਾਲਿਓ ਮਲਵਈ ਦੇ ਵਿੱਚ ਜਿਹੜਾ ਕਿ ਸ਼ਬਦ ਵਰਤਿਆ ਜਾਂਦਾ, ਇਹ ਆਮ ਜਿਹਾ ਵਰਤਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਵਿਰਸਾ ਸਿੰਘ ਵਲਟੋਹਾ ਨੇ ਇੱਕ ਵਾਰ ਫਿਰ ਤੋਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ।